ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਰਿਜ਼ਲਟ ਦੱਸਣ ਜਾ ਰਹੇ ਹਾਂ। ਕਮਾਲਪੁਰੇ ਦਾ ਮੇਲਾ ਦੁਨੀਆ 'ਚ ਮਸ਼ਹੂਰ ਆ, ਜਦੋਂ ਕਰਵਾਉਂਦੇ ਆ ਤਾਂ ਵੱਖਰੀ ਗੱਲਬਾਤ ਹੁੰਦੀ ਆ। ਰਿਜ਼ਲਟ ਦੱਸੀਏ ਤਾਂ ਆਪਾਂ ਮੇਰੇ ਵੀਰੋ ਪਹਿਲੇ ਨੰਬਰ ਤੇ ਸੀਚੇਵਾਲ ਦੀ ਟੀਮ ਆਈ, 1 ਲੱਖ ਇਨਾਮ ਜਿੱਤ ਕੇ ਲੈ ਕੇ ਗਏ ਆ ਮੁੰਡੇ। ਦੂਜਾ ਇਨਾਮ 71,000 ਸੀਗਾ। ਤਲਵੰਡੀ ਰਾਏ ਦੀ ਟੀਮ ਮੇਰੇ ਵੀਰੋ ਦੂਜੇ ਨੰਬਰ ਤੇ ਆਈ, ਬੈਸਟਾਂ ਨੂੰ 51 51,000। ਟਿੱਬੇ ਵਾਲਾ ਤੇ ਬੁਰੀਆ ਸਰਸਰ ਮੇਰੇ ਵੀਰੋ ਬੈਸਟ ਰੇਡਰ ਬਣੇ। ਜਾਫੀ ਪਿੰਦੂ ਸੀਚੇਵਾਲ ਤੇ ਗੁਰਵਿੰਦਰ ਘਾਂਗੇ ਵਾਲਾ। ਟੌਪ ਦੀ ਗੇਮ ਦਿਖਾਈ, ਟੌਪ ਦਾ ਮੇਲਾ ਹੋਇਆ। ਮੈਂ ਭਾਵੇਂ ਖਿਡਾਰੀ ਕਾਫੀ ਘੱਟ ਪਹੁੰਚੇ, ਕਿਉਂਕਿ ਆਪਾਂ ਇੱਕ ਦਿਨ ਪਹਿਲਾਂ ਵੀਡੀਓ ਬਣਾਈ ਸੀਗੀ, ਉਹਦੇ 'ਚ ਦੱਸਿਆ ਸੀ ਪਾਲਾ ਦੁੱਲਾ ਖੇਡਣਗੇ, ਪਰ ਇੱਕ ਦਿਨ 'ਚ ਹੀ ਸੁਬਾਹ ਨੂੰ ਮੇਰੇ ਵੀਰੋ ਸਭ ਕੁਛ ਹੀ ਚੇਂਜ ਹੋਇਆ ਪਿਆ ਹੁੰਦਾ। ਅੱਜ ਦੀ ਕਬੱਡੀ 'ਚ ਇਦਾਂ ਹੀ ਹੁੰਦਾ। ਗੱਲ ਜ਼ਿਆਦਾ ਨਹੀਂ ਲੈ ਕੇ ਜਾਣਾ ਚਾਹੁੰਦਾ ਲੰਬੀ। ਖੁਸ਼ੀ ਦੁੱਗਾਂ ਵਾਲਾ ਵੀ ਮੇਰੇ ਵੀਰੋ ਸੱਟ ਖਾ ਬੈਠਾ, ਜਲਦੀ ਵਾਪਸੀ ਕਰੂਗਾ ਆਉਣ ਵਾਲੇ ਕੱਪਾਂ ਤੇ, ਬਾਗੜੀਆਂ ਚੈਂਪੀਅਨਸ਼ਿਪ ਤੇ ਹੋ ਸਕਦਾ। jaggu hakamwala ਮੇਰੇ ਵੀਰੋ 15 ਤਰੀਕ ਤੋਂ ਬਾਅਦ ਖੇਡੂਗਾ, ਕਿਉਂਕਿ ਦੁਨੀਆ ਯਾਰ ਮੈਸੇਜ ਕਰਦੇ ਆ, ਦਰਸ਼ਕ ਜੋ ਕਬੱਡੀ ਦੇਖਦੇ ਆ, ਜੋ ਮੇਰੇ ਵੀਰੋ ਪਿਆਰ ਕਰਦੇ ਆ ਇਹਨਾਂ ਖਿਡਾਰੀਆਂ ਨੂੰ, ਇਹਨਾਂ ਬਾਰੇ ਵੀ ਦੱਸਣਾ ਸੀਗਾ ਜ਼ਰੂਰ, ਕਿਉਂਕਿ ਰੋਜ਼ ਹੀ ਮੈਂ ਦੇਖਦਾ ਵੀਡੀਓ ਦੇ ਵਿੱਚ jaggu jaggu ਹੋਈ ਰਹਿੰਦੀ ਆ। ਆ ਰਿਹਾ, ਜਲਦੀ ਵਾਪਸੀ ਕਰੂਗਾ ਉਸਤਾਦ ਸਾਡਾ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਜਿਆ ਕਰੋ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਕੁਝ ਮੈਂ ਕੁਝ ਗਲਤ ਬੋਲ ਗਿਆ ਹੋਇਆ ਤਾਂ ਦਿਲ ਤੋਂ ਮਾਫੀ ਚਾਹਣਾ ਹੈ, ਦਿਲ ਤੋਂ ਜੋ ਹੈ ਜੇ ਤੁਹਾਨੂੰ ਬੁਰਾ ਲੱਗਿਆ ਹੋਇਆ ਕੁਛ, ਜ਼ਰੂਰ ਮਾਫੀ ਮੰਗਦਾ। ਧੰਨਵਾਦ।